ਪਟਿਆਲੇ ਬਾਰੇ ਚਾਨਣ ਪਾਓ ਜੀ। ਪਟਿਆਲੇ ਬਾਰੇ ਬਾਈ ਆਪਾਂ ਆਲਮੋਸਟ ਵੈਸੇ ਤਾਂ ਥੋੜੀ ਬਹੁਤ ਗੱਲ ਕਰ ਲਈ ਖੁਸ਼ ਢਿੱਲੋਂ ਜੀ, ਫਿਰ ਥੋੜੀ।
ਦੇਖੋ, ਪਟਿਆਲੇ ਦਾ ਜਿਹੜਾ ਮਸਲਾ ਹੈ ਨਾ ਕਿ ਜੇ ਹੁਣ ਕਾਂਗਰਸ ਕਾਂਗਰਸ ਦੀ ਕਹਿ ਲਓ ਕਿ ਨਾ ਸਭ ਤੋਂ ਵੱਡੀ ਜਿਹੜੀ ਹੈਗੀ ਆ ਪ੍ਰੋਬਲਮ ਹੈ ਧੜੇਬੰਦੀ।
ਹਾਂਜੀ
ਹੁਣ ਇੱਕ ਪਾਸੇ ਤੇ ਕਾਂਗਰਸੀ ਕਹੀ ਜਾਂਦੇ ਆ ਕਿ ਲੜਾਈ ਬੜੀ ਕਰੂਸ਼ਲ ਆ, ਜੇ ਐਤਕੀ ਨਾ ਤੇ ਫਿਰ ਹੋ ਸਕਦਾ ਮੌਕਾ ਹੀ ਨਾ ਮਿਲੇ, ਪਰ ਦੂਸਰੇ ਪਾਸੇ ਤੁਸੀਂ ਦੇਖੋ ਕਿ ਇਸ ਤਰ੍ਹਾਂ ਦੇ ਧੜੇ ਬੰਦ ਬੰਦੀਆਂ ਦੇ ਉਭਾਰ ਵੀ ਹੈਗੇ ਨੇ। ਹੁਣ ਜੇ ਆਪਾਂ ਵੇਖੀਏ ਕਾਂਗਰਸ ਦਾ ਮਾਮਲਾ ਤਾਂ ਪਟਿਆਲੇ ਦਾ ਖਾਸ ਤੌਰ ਤੇ dr dharamvir gandhi ਕਿਸੇ ਦੇ ਥਰੂ ਨਹੀਂ ਗਏ, ਇਹਨਾਂ ਨੂੰ ਲੈ ਕੇ ਆਏ ਨੇ rahul gandhi.
ਜੀ
rahul gandhi ਇਲੈਕਸ਼ਨ ਲੜਾ ਰਹੇ ਨੇ, ਠੀਕ ਹੈ ਜੀ। ਜੇ ਹੁਣ ਕਾਂਗਰਸੀ ਉੱਥੇ ਇਹ ਸਮਝ ਲੈਣ ਕਿ ਯਾਰ ਰਾਹੁਲ ਦਾ ਹੀ ਬੰਦਾ, ਯਾਨੀ rahul gandhi ਲੜਾ ਰਿਹਾ ਹੈ, ਤਾਂ ਉਹ ਲੜ ਰਿਹਾ ਇੱਕ ਤਰ੍ਹਾਂ ਨਾਲ, ਤਾਂ ਅਸੀਂ ਜ਼ੋਰ ਲਾ ਕੇ ਤੇ ਕੰਮ ਖਿੱਚ ਸਕਦੇ ਹਾਂ। ਤੇ ਜੇ ਹੁਣ ਇਹ ਕੁਝ ਹਲਕਿਆਂ 'ਚ, ਕਿਉਂਕਿ ਜਿੱਥੇ ਕੋਈ ਵਿਧਾਇਕ ਰਿਹਾ, ਕੋਈ ਸਰਪੰਚ ਵੀ ਰਿਹਾ ਹੁੰਦਾ ਨਾ, ਭਾਵੇਂ ਜਿੰਨਾ ਮਰਜ਼ੀ ਬੁਰਾ ਹੋਵੇ, ਤਾਂ ਸੌ ਪੰਜਾਹ ਬੰਦੇ ਤੇ ਉਹਦਾ ਵੀ ਪ੍ਰਭਾਵ ਹੁੰਦਾ ਹੈ। ਜਿਹੜੇ ਐਮ ਐਲ ਏ ਰਹੇ ਆ, ਜ਼ਰਾ ਜਿਹੀ ਗੱਲ ਹੈ ਕਿ ਉਹਨਾਂ ਦਾ ਆਪਣਾ ਪ੍ਰਭਾਵ ਤੇ ਹੁੰਦਾ। ਜੇ ਹੁਣ ਉਹ ਹੀ ਉੱਥੋਂ ਟੰਗਾਂ ਖਿੱਚ ਲੈਣ ਤਾਂ ਫਿਰ ਤਾਂ ਕੀ ਆ। ਨਹੀਂ ਤਾਂ ਵੈਸੇ ਜੇ ਤੁਸੀਂ ਦੇਖੋਗੇ dr dharamvir gandhi ਜਿਹੜਾ ਲਾਸਟ ਇਲੈਕਸ਼ਨ ਲੜੇ ਸੀਗੇ, ਆਪਣੇ ਦਮ ਤੇ ਹੀ, ਆਪਣੇ ਨਾਂ ਨੂੰ ਹੀ ਇਹ ਲੱਖ ਤੋਂ ਉੱਤੇ ਵੋਟ ਲੈ ਗਏ ਸੀਗੇ, ਆਪਣੇ ਨਾਮ ਤੋਂ ਹੀ।
ਹਾਂਜੀ ਜੀ
ਤਾਂ ਹੁਣ ਤਾਂ ਚੀਜ਼ਾਂ ਬਦਲ ਰਹੀਆਂ ਨੇ ਤੇਜ਼ੀ ਨਾਲ। ਡਾਕਟਰ ਬਲਬੀਰ ਕੋਈ ਮਤਲਬ ਕਿ ਪੇਂਡੂ ਹਲਕਿਆਂ 'ਚ ਕੋਈ ਬਹੁਤਾ ਜ਼ਿਆਦਾ ਉਹ ਨਹੀਂ ਹੈਗਾ ਕਿ ਬਈ ਬਹੁਤ ਜ਼ਿਆਦਾ ਚਮਤਕਾਰੀ ਖੇਡ ਖੇਡਦੇ ਰਹੇ ਨੇ, ਉਹ ਪਿੰਡਾਂ ਦੇ ਵਿੱਚ ਬਹੁਤ ਵੱਡਾ ਫੇਸ ਆ। ਤਾਂ ਦੂਜੇ ਪਾਸੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕਈ ਵਾਰ ਚਲੋ ਤੁਸੀਂ ਜਿੰਨੇ ਮਰਜ਼ੀ ਵੱਡੇ ਹੋਵੋ, ਵਜ਼ੀਰ ਹੋਵੋ, ਜਿੰਨਾ ਮਰਜ਼ੀ ਹੋਵੇ, ਪਰ ਸਰਕਾਰ ਦੀਆਂ ਕਾਰਕਰਦਗੀਆਂ ਤੁਹਾਡੇ ਅੱਗੇ ਆ ਜਾਂਦੀਆਂ। ਸੋ dr dharamvir gandhi ਬਾਜੀ ਜਿੱਤ ਸਕਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ Preneet Kaur ਹੋਰੀ ਉਹ ਉਹਨਾਂ ਦੇ ਸਾਹਮਣੇ ਸਮੱਸਿਆ ਸਭ ਤੋਂ ਵੱਡੀ ਇਹ ਆ ਕਿ ਉਹ ਪਿੰਡਾਂ 'ਚ ਜਾ ਹੀ ਨਹੀਂ ਪਾ ਰਹੇ ਚੱਜ ਨਾਲ, ਕਿਉਂਕਿ ਵਿਰੋਧ ਬਹੁਤ ਜ਼ਬਰਦਸਤ ਹੈ, ਵਿਰੋਧ ਬਹੁਤ ਜ਼ਬਰਦਸਤ ਹੈ। ਫਿਰ ਸਭ ਤੋਂ ਵੱਡਾ ਸਿਆਪਾ ਇਹ ਪੈ ਗਿਆ ਕਿ ਕਾਂਗਰਸ ਨੇ ਇੱਕ ਬਹੁਤ ਕਹਿ ਲਈਏ ਕਿ ਚਲਾਕੀ ਨਾਲ ਇੱਕ ਨੁਕਤਾ ਫਿੱਟ ਕਰ ਦਿੱਤਾ ਆਪਣੇ ਮੈਨੀਫੈਸਟੋ 'ਚ ਕਿ ਅਸੀਂ ਐਮ ਐਸ ਪੀ ਦੇ ਰਹੇ ਹਾਂ।
ਜੀ।
ਹੁਣ ਐਮ ਐਸ ਪੀ ਦੇਣ ਦਾ ਮਤਲਬ ਕਿ ਜਿਹੜੀ ਕਿਸਾਨ ਬੈਲਟ ਹੋਏਗੀ ਜਿੱਥੇ ਵੀ, ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ ਕਿਸਾਨ ਆ, ਹੁਣ ਉਹ ਭਾਜਪਾ ਵਾਲੇ ਨੂੰ ਪੁੱਛੇਗਾ ਕਿ ਤੁਹਾਡਾ ਜਿਹੜਾ ਆਇਆ ਸੰਕਲਪ ਪੱਤਰ ਉਹਦੇ 'ਚ ਕੀ ਆ।
ਹਾਂ, ਉਹਨਾਂ ਨੇ ਤਾਂ ਕੰਪੇਅਰ ਕਰ ਕਰਕੇ ਹੁਣੇ ਤੋਂ ਕੰਮ ਸ਼ੁਰੂ ਕਰ ਦਿੱਤਾ।
ਹੁਣ ਇਹ ਕੀ ਦੱਸਣ, ਇਹ ਕੀ ਉੱਥੇ ਗਰੰਟੀ ਦੇਣ? ਮੋਦੀ ਸਾਹਿਬ ਵਾਲੀ ਗਰੰਟੀ ਚੱਲਣੀ ਨਹੀਂ ਨਾ।
ਹਾਂ,
ਕਿਸਾਨ ਦੇ ਖੇਤਾਂ 'ਚ, ਕਿਸਾਨ ਦੀ ਗਲੀ 'ਚੋਂ ਗਰੰਟੀ ਚੱਲਣੀ ਨਹੀਂ ਹੈ।
ਨਹੀਂ ਚੱਲੇਗੀ ਜੀ, ਇੱਥੇ ਨਹੀਂ ਚੱਲਣੀ Punjab 'ਚ ਐਟਲੀਸਟ ਘੱਟੋ ਘੱਟ।
ਤਾਂ ਇਸ ਕਰਕੇ ਹਾਂ, Preneet Kaur ਹੋਰਾਂ ਦੇ ਚਲੋ ਆਪਣੇ ਪਰਿਵਾਰ ਦੇ ਸੰਬੰਧ ਹੈਗੇ ਆ, ਪਟਿਆਲੇ ਸ਼ਹਿਰ 'ਚ ਹੈਗੇ ਆ, ਪਿੰਡਾਂ ਤੱਕ ਵੀ ਹੈਗੇ ਆ, ਸਾਰੇ ਪਾਸੇ ਹੈਗੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ
ਪਰ ਮਸਲਾ ਹੁੰਦਾ ਨਾ ਕਿ ਇੱਕ ਬੰਦਾ ਜਿਹਦਾ ਨਾਂ ਆ ਵਿਦਾ ਆ ਗਿਆ, ਜਾਂ ਕਹਿ ਲਓ ਕਿ ਉਹਦਾ ਆਪਦਾ ਵੋਟ ਬੈਂਕ ਨਾਲ ਹੈਗਾ, ਫਿਰ ਪਾਰਟੀ ਰਲ ਜਾਂਦੀ ਆ, ਫਿਰ ਮਤਲਬ ਕਿ ਥੋੜ੍ਹਾ ਜਿਹਾ ਦੂਜੇ ਵਾਸਤੇ ਇਸ ਕਰਕੇ ਔਖਾ ਹੋ ਜਾਂਦਾ ਕਿਉਂਕਿ ਉਹਨੂੰ ਤੇ ਖੁੱਲ੍ਹ ਕੇ ਵਿਚਰਨ ਦਾ ਹੀ ਨਹੀਂ ਮੌਕਾ ਮਿਲ ਰਿਹਾ ਜਦ ਤੱਕ ਤੁਸੀਂ ਲੋਕਾਂ ਦੇ ਵਿੱਚ ਜਾਓਗੇ ਨਹੀਂ। ਔਰ ਸਭ ਤੋਂ ਵੱਡੀ ਗੱਲ ਆ ਕਿ ਕਿਸਾਨੀ ਦੇ ਮੁੱਦੇ ਤੇ ਜਾ ਕੇ ਉਹ ਫਸ ਜਾਂਦੇ ਆ ਕਿ ਤੁਹਾਡੇ ਸੰਕਲਪ ਪੱਤਰ 'ਚ ਕਿਸਾਨ ਵਾਸਤੇ ਹੈ ਕੀ ਹੈ, ਹੈ ਕੁਝ ਤਾਂ ਦਿਖਾ। ਤਾਂ ਇਧਰੋਂ ਇਹਨਾਂ ਨੂੰ ਸੌਖਾ ਕਾਂਗਰਸੀਆਂ ਨੂੰ ਕਿ ਵੀਰੇ ਅਸੀਂ ਤਾਂ ਐਮਐਸਪੀ ਦੇਣ ਜਾ ਰਹੇ ਹਾਂ ਤੁਹਾਨੂੰ, ਵੋਟਾਂ ਪਾਓ ਸਗੋਂ। ਇਹ ਵੀ ਇੱਕ ਬਹੁਤ ਵੱਡਾ ਕਹਿ ਲਓ ਨਾ ਕਿ ਮਾਮਲਾ ਹੈ।
ਜੀ, ਇਹ ਗੱਲ ਬਿਲਕੁਲ ਠੀਕ ਹੈ। ਚਲੋ।